ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੀ ਇੱਕ ਟੌਪ ਕਲਾਸ ਪੰਜਾਬ ਵਾਲੀ ਜਰਸੀ ਵੈੜ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂਗੇ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰੋ।
ਵੀਰੇ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਨਾਮ ਮਣੀ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ?
8699317710।
8699317710।
ਹਾਂਜੀ।
ਤੇ ਮਣੀ, ਆਪਣਾ ਕੰਮ ਵਪਾਰ ਦਾ ਹਨਾ ਵੀਰੇ?
ਵਪਾਰ ਦਾ ਜੀ।
ਦੋਸਤੋ, ਵੀਰ ਦਾ ਕੰਮ ਵਪਾਰ ਦਾ। ਜਿਹੜੀ ਜਰਸੀ ਵੈੜ ਦੇਖੀ ਜਾਂਦੇ ਵੀਰੇ, ਇਹ ਕਿੰਨਵਾਂ ਸੂਆ ਸੂ ਰਹੀ ਹੈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂ ਰਹੀ ਹੈ ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
15 ਹੁੰਦਾ ਜੀ ਬਾਈ ਧੰਨੇ।
ਪਹਿਲੇ ਸੂਏ 15 ਕਿਲੋ ਦੁੱਧ ਦਿੱਤਾ ਤੇ ਦਿਨ ਕਿੰਨੇ ਬਾਕੀ ਨੇ ਹਜੇ?
ਦਿਨ 7-8 ਦਿਨ ਲੈ ਜੂਗੀ।
7-8 ਦਿਨ ਦੋਸਤੋ ਬਾਕੀ ਨੇ। ਸੀਲ ਸਾਂਥ ਇੰਨੀ ਆ, ਮੰਨ ਲਓ ਵੀ ਥੱਲੇ ਬਹਿ ਜਾਓ, ਕੋਈ ਲੱਤ ਛੱਡ ਵਾਲਾ ਤਾਂ ਕੰਮ ਹੀ ਨਹੀਂ।
ਜਮੀ ਨਹੀਂ ਕੋਈ ਲੱਤ ਛੱਡ।
ਥਣ ਥੁਣ ਬਹੁਤ ਚੰਗਾ ਗਾ ਵੈੜ ਦੇ। ਦਰਮਿਆਨਾ ਮੀਡੀਅਮ ਸਾਈਜ਼ ਚ ਕੱਦ ਆ ਦੋਸਤੋ, ਕੋਈ ਮਤਲਬ ਜਿਵੇਂ ਆਮ ਜਰਸੀ ਵੈੜਾਂ ਦੇ ਕੱਦ ਹੁੰਦੇ ਨੇ ਓਡਾ ਕੱਦ ਹੈਗਾ, ਕੋਈ ਜ਼ਿਆਦਾ ਛੋਟੀ ਨਹੀਂ ਹੈਗੀ। ਬਾਕੀ ਗੱਲ ਹੋਰ ਦੱਸਦੀ ਤੁਹਾਨੂੰ, ਆਪ ਟ੍ਰੈਂਡ ਜਿਹਾ ਚੱਲੀ ਜਾਂਦਾ, ਹਿਮਾਚਲ ਵਾਲੀ ਨਹੀਂ ਹੈਗੀ, ਰੀਜਨਲ ਪੰਜਾਬ ਵਾਲੀ ਜਰਸੀ ਆ। ਕੱਦ ਹੈਗਾ ਮੀਡੀਅਮ ਸਾਈਜ਼ ਚ, ਸੀਲ ਸੰਤ ਠੰਡੇ ਸੁਭਾਅ ਵਾਲੀ। ਦੀਪਕ, ਨਾਰਮਲ ਜਿਹਾ ਦੁੱਧ ਕਿੰਨਾ ਦੇ ਦੂ ਨਾਰਮਲ ਸੇਵਾ ਤੇ?
15 ਕਿਲੋ ਮੰਨ ਕੇ ਹੁਣ ਲੈ।
15 ਕਿਲੋ ਮੰਨ ਕੇ।
ਕਿਲੋ, ਪਰ 15 ਕਿਲੋ ਮੰਨ ਕੇ ਲਓ।
ਦੋਸਤੋ, ਵੀਰ ਕਹਿੰਦਾ ਵੀ ਮਾਲਕਾਂ ਨੇ ਤਾਂ ਆਪਾਂ ਨੂੰ ਵੱਧ ਦੱਸਿਆ, ਪਰ ਤੁਸੀਂ 15 ਕਿਲੋ ਮੰਨ ਕੇ ਹੀ ਲੈ ਸਕਦੇ ਹੋਗੇ। ਦੀਪਕ, ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਦੀਪਕ ਨਾਲ ਜ਼ਰੂਰ ਕੰਟੈਕਟ ਕਰ ਲਿਓ। ਮੋਬਾਈਲ ਨੰਬਰ ਕਿੰਨਾ ਦੀਪਕ ਆਪਣਾ?
8699317710।
8699317710। ਦੋਸਤੋ, ਨਿੱਕਾ ਫੇਸ ਮੱਥੇ, ਪਿਓਰ ਐਂਡ ਟੌਪ ਕਲਾਸ the jersey ਜਿਵੇਂ ਆਪਾਂ ਕਹਿੰਦੇ ਨੇ ਵੀ ਉਹ ਹੈਗੀ, ਕਿਉਂਕਿ ਫੇਸ ਵੀ ਇੱਕ ਨੰਬਰ ਹੈਗਾ, ਨਿੱਕਾ ਨਿੱਕਾ ਕੰਨ ਤੇ ਮੱਥੇ 'ਚ ਟੋਆ, ਜਰਸੀਆਂ ਵਾਲੇ ਸਾਰੇ ਕਰੈਕਟਰ ਕਵਰ ਕਰਦੀ ਹੈ।
ਕੋਈ ਬੱਸੀ ਦਾ
ਪਿੱਠ ਪੁੜੇ ਦੀ ਬਣਤਰ ਵੀ ਵੈੜ ਦੀ ਬਹੁਤ ਸ਼ਾਨਦਾਰ ਹੈ, ਹੌਲੀ ਨਹੀਂ ਹੈਗੀ। ਜਿਹੋ ਜਿਹਾ ਰੇਟ ਆ ਦੋਸਤੋ, ਉਹੋ ਜਿਹੀ ਜਰਸੀ ਵੈੜ ਦੇ ਅੰਗ ਸਾਰੇ ਸਾਫ਼ ਨੇਗੇ, ਕਿਸੇ ਪਾਸੇ ਕੋਈ ਦਾਗ ਨਹੀਂ ਹੈਗਾ, ਬਿਲਕੁਲ ਐਨ ਬੇਦਾਗ ਜਰਸੀ।
ਵਜਨ ਵਜਨ ਬਹੁਤ ਹੀ ਬੱਸੀ ਦਾ, ਹਲਕੀ ਬੱਸੀ ਨਹੀਂ ਹੈਗੀ ਕੋਈ ਬਾਕੀ ਮੂੰਹ ਮਾਂ ਦੇਖ ਬਾਈ ਜਮਾਂ ਛੋਟਾ ਮੂੰਹ ਲੱਗਾ ਹੋਇਆ।
ਤੇ ਲੈਣ ਦੇਣ ਵਾਲਾ ਰੇਟ ਕਰਦੇ ਦੀਪਕ, ਜੈਸ ਨੂੰ ਹੋ ਕਿੰਨੇ ਦੀ ਜਾਊ?
ਰੇਟ ਜੈਸ ਨੂੰ ਬਾਈ 65,000 ਰੁਪਏ ਦੀ ਬੱਸੀ ਹੋਊਗੀ।
60 ਦੇ ਘਰਾਂ 'ਚ ਹੋ ਜੂਗੀ?
ਨਹੀਂ ਹੋਣੀ ਬਾਈ।
ਦੋਸਤੋ, 65,000 ਵੀਰ ਨੇ ਡਿਮਾਂਡ ਕੀਤੀ ਹੈ, 65,000 ਚੋਂ ਮਾਣ ਤਾਣ ਹੀ ਹੋਊਗਾ। ਵੀਰ ਕਹਿੰਦਾ ਵੀ ਘੱਟ ਵੱਧ ਵਾਲਾ ਵੀਰ ਫੋਨ ਨਾ ਲਾਵੇ, ਜਾਂ ਕੋਈ ਕਿਰਾਇਆ ਕਰੂਆ ਜੇ ਕੋਈ 20-30 ਕਿਲੋਮੀਟਰ ਦੇ ਨੇੜੇ ਆ ਤਾਂ ਬੰਦੇ ਦੇ ਪਹੁੰਚ ਕਰ ਦਿਆਂਗੇ। ਵੀਰ ਕਹਿੰਦਾ ਵੀ ਪਿੰਡ ਹੈਗਾ ਵੀਰ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਲੈਣ ਦੇਣ ਵਾਲਾ ਰੇਟ 65,000, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਜਰਸੀ ਵੈੜ ਪੰਜਾਬ ਵਾਲੀ। ਮੋਬਾਈਲ ਨੰਬਰ ਵੀਡੀਓ ਦੇ ਵਿੱਚ ਬੋਲਤਾ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਨਾਲ ਤਸੱਲੀ ਕਰਕੇ ਦੋਸਤੋ ਖਰੀਦਦਾਰੀ ਕਰ ਸਕਦੇ ਹੋਗੇ।
60 65 ਹਜ਼ਾਰ ਦੀ ਬਾਈ ਹਿਮਾਚਲੋਂ ਲਿਆ ਕੇ ਦੇ ਦਿੰਦੇ ਨੇ ਲੋਕ ਬਾਹਰ ਦਾ, ਫਿਰ ਵੀ ਪੰਜਾਬ ਵਾਲੀ ਹੈ।
ਦੋਸਤੋ, ਓਰੀਜਨਲ ਪੰਜਾਬ ਵਾਲੀ ਜਰਸੀ ਹੈ। ਦੀਪਕ, ਬਹਿ ਕੇ ਦਿਖਾ ਦੇ ਥੱਲੇ ਸੀਲ ਠੰਡੀ ਵਾਲੇ।
ਨਾ ਬਾਈ ਤਾਂ ਬਈ ਜਿਵੇਂ ਮਰਜ਼ੀ ਹੈ।
ਦੋਸਤੋ, ਸੀਲ ਠੰਡੀ ਇੰਨੀ ਹੈ, ਮੰਨ ਲਓ ਵੀ ਆਹ ਦੇਖ ਸਕਦੇ ਹੋਗੇ, ਸਵਾਲ ਹੀ ਨਹੀਂ ਪੈਦਾ ਹੁੰਦਾ ਲੱਤ ਛੱਡ ਵਾਲਾ। ਵਾਜਬ ਜਿਹਾ ਰੇਟ ਵੀਰ ਨੇ 65,000 ਕੀਤਾ, ਘਰੇ ਆਏ ਬੰਦਾ ਮਾਣ ਤਾਣ ਜ਼ਰੂਰ ਹੋਊਗਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।